ਜਹਾਂਗੀਰ ਦੀ ਮੌਤ ਹੋ ਗਈ ਅਤੇ ਉਸ ਦੀ ਜਗ੍ਹਾ ਸ਼ਹਿਜ਼ਾਦਾ ਖੁਰਮ ਸ਼ਾਹ ਜਹਾਨ ਦੇ ਨਾਂ ਨਾਲ ਤਖ਼ਤ ਉੱਤੇ ਬੈਠਾ। ਜਹਾਂਗੀਰ ਦੀ ਬੇਗਮ ਨੂਰ ਜਹਾਂ ਚੂੰਕਿ ਸ਼ਾਹਜਹਾਂ ਦੀ ਵਿਰੋਧੀ ਸੀ, ਇਸ ਲਈ ਸ਼ਾਹਜਹਾਂ ਨੇ ਆਪਣੇ ਪੈਰ ਪੱਕੇ ਕਰਨ ਲਈ ਸ਼ਰੀਏ ਮੁਸਲਮਾਨ ਅਤੇ ਕੱਟੜ ਮੌਲਾਨਿਆਂ ਨੂੰ ਆਪਣੇ ਨਾਲ ਗੰਢ ਲਿਆ। ਉਸ ਨੂੰ ਖੁਸ਼ ਕਰਨ ਲਈ ਉਸ ਨੇ ਗੈਰ ਮੁਸਲਮਾਨਾਂ ਵੱਲ ਜਹਾਂਗੀਰ ਦੀ ਨੀਤੀ ਨੂੰ ਬਿਲਕੁਲ ਹੀ ਬਦਲ ਦਿੱਤਾ। ਉਸ ਨੇ ਮਜ਼ਹਬੀ ਮਾਮਲਿਆਂ ਵਿੱਚ ਸਖਤੀ ਵਰਤਣੀ ਸ਼ੁਰੂ ਕਰ ਦਿੱਤੀ। ਉਸ ਨੇ ਮੁਸਲਮਾਨਾਂ ਨੂੰ ਇਸਲਾਮ ਛੱਡਣ ਤੇ ਕੋਈ ਹੋਰ ਧਰਮ ਗ੍ਰਹਿਣ ਕਰਨ ਦੀ ਪ੍ਰੇਰਨਾ ਦੇਣ ਉੱਤੇ ਕਰੜੀ ਰੋਕ ਲਗਾ ਦਿੱਤੀ। ਇਸ ਦੀ ਵਜ੍ਹਾ ਇਹ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਸਿੱਖਿਆ ਅਤੇ ਜੀਵਨ ਜੁਗਤੀ ਤੋਂ ਪ੍ਰਭਾਵਿਤ ਹੋ ਕੇ ਹਜ਼ਾਰਾਂ ਮੁਸਲਮਾਨ, ਖਾਸ ਕਰਕੇ ਉਹ ਜੋ ਹਿੰਦੂਆਂ ਮੁਸਲਮਾਨ ਬਣੇ ਸਨ, ਸਿੱਖ ਬਣ ਗਏ ਸਨ। ਕਈ ਜਨਮ ਦੇ ਮੁਸਲਮਾਨ ਵੀ ਸਿੱਖ ਧਰਮ ਦੀ ਸਾਦਗੀ ਅਤੇ ਪਵਿੱਤਰਤਾ ਨੂੰ ਵੇਖ ਕੇ ਇਸ ਵੱਲ ਝੁਕ ਕੇ ਸਿੱਖ ਬਣੇ ਸਨ। ਇਹ ਰੋਹ ਹੌਲੀ-ਹੌਲੀ ਵੱਧ ਰਹੀ ਸੀ। ਇਸ ਤੋਂ ਕੱਟੜ ਮੌਲਾਨੇ, ਕਾਜ਼ੀ, ਸ਼ਾਹੀ ਅਹਿਲਕਾਰ ਬੜੇ ਔਖੇ ਹੋ ਰਹੇ ਸਨ। ਉਹ ਇਸ ਤਰ੍ਹਾਂ ਇਸਲਾਮ ਨੂੰ ਢਾਹ ਲੱਗੀ ਸਮਝ ਰਹੇ ਸਨ। ਲਾਹੌਰ ਦੇ ਕਾਜ਼ੀ ਰੁਸਤਮ ਖਾਂ ਦੀ ਧੀ ਕੌਲਾਂ ਦਾ ਸਿੱਖ ਬਣਨਾ ਅਤੇ ਗੁਰੂ ਸਾਹਿਬ ਦੇ ਦਰਸ਼ਨ ਲਈ ਚਲੇ ਜਾਣਾ ਅਜਿਹੀ ਘਟਨਾ ਸੀ ਕਿ ਜਿਸ ਨਾਲ ਉਹਨਾਂ ਦੇ ਖੂਨ ਉਬਲ ਰਹੇ ਸਨ। ਪਰ ਜਹਾਂਗੀਰ ਦੀ ਉਦਾਰ ਨੀਤੀ ਕਾਰਨ ਉਹਨਾਂ ਦਾ ਕੋਈ ਜ਼ੋਰ ਨਹੀਂ ਸੀ ਚੱਲਦਾ। ਹੁਣ ਸ਼ਾਹਜਹਾਂ ਨੇ ਉਹਨਾਂ ਦੀ ਮਦਦ ਨਾਲ ਤਖ਼ਤ ਸੰਭਾਲਣ ਨਾਲ ਉਹਨਾਂ ਨੂੰ ਮੌਕਾ ਮਿਲ ਗਿਆ ਕਿ ਮਜ਼ਹਬੀ ਮਾਮਲਿਆਂ ਵਿੱਚ ਕੱਟੜ ਨੀਤੀ ਇਖਤਿਆਰ ਕਰ ਸਕਣ। ਉਹਨਾਂ ਦੇ ਜ਼ੋਰ ਦੇਣ ਤੇ ਸ਼ਾਹਜਹਾਂ ਨੇ ਮੁਸਲਮਾਨਾਂ ਲਈ ਮਜ਼ਹਬ ਬਦਲਣ ਦੀ ਮਨਾਹੀ ਕਰ ਦਿੱਤੀ। ਬਾਦਸ਼ਾਹ ਦੇ ਹੁਕਮ ਅੰਦਰ ਮੰਦਰ ਢਾਹੇ ਜਾਣ ਲੱਗੇ, ਉਹਨਾਂ ਦੀ ਜਗ੍ਹਾ ਮਸੀਤਾਂ ਉਸਾਰੀਆਂ ਜਾਣ ਲੱਗੀਆਂ। ਲਾਹੌਰ ਦੇ ਡੱਬੀ ਬਾਜ਼ਾਰ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੀ ਬਾਉਲੀ ਬਣਵਾਈ ਸੀ, ਸ਼ਾਹਜਹਾਂ ਦੇ ਹੁਕਮ ਨਾਲ ਉਸ ਨੂੰ ਪੂਰ ਦਿੱਤਾ ਗਿਆ। ਲੰਗਰ ਦੀ ਜਗ੍ਹਾ ਮਸੀਤ ਬਣਾ ਦਿੱਤੀ ਗਈ। ਇਹ ਸਾਰੀਆਂ ਗੱਲਾਂ ਸਿੱਖਾਂ ਲਈ ਅਸਹਿ ਹੋ ਗਈਆਂ। ਉਹ ਨਾ ਤਾਂ ਧਰਮ ਪ੍ਰਚਾਰ ਵਿੱਚ ਕਿਸੇ ਪ੍ਰਕਾਰ ਦੀ ਰੋਕ ਬਰਦਾਸ਼ਤ ਕਰਨ ਨੂੰ ਤਿਆਰ ਸਨ ਅਤੇ ਨਾ ਧਰਮ ਅਸਥਾਨਾਂ ਦੀ ਬੇਅਦਬੀ ਹੁੰਦੇ ਸਹਾਰ ਸਕਦੇ ਸਨ। ਸੋ ਹਕੂਮਤਾਂ ਦੀਆਂ ਇੰਨੀਆਂ ਕਾਰਵਾਈਆਂ ਕਰਕੇ ਉਹਨਾਂ ਦਾ ਭੜਕ ਉੱਠਣਾ ਸੁਭਾਵਿਕ ਸੀ। ਦੂਜੇ ਪਾਸੇ ਮੁਸਲਮਾਨ ਹਕੂਮਤ ਦੀ ਪੁਸ਼ਤ ਪਨਾਹੀ ਕਰਕੇ ਪੁੱਤਰੇ ਹੋਏ ਸਨ। ਇਸ ਨਾਲ ਦੋਹਾਂ ਧੜਿਆਂ ਵਿਚਾਲੇ ਟਕਰਾਅ ਦਾ ਮਾਹੌਲ ਬਣਦਾ ਗਿਆ। ਲੋੜ ਕੇਵਲ ਬਹਾਨੇ ਦੀ ਸੀ, ਉਹ ਵੀ ਜਲਦੀ ਹੀ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।